ਪਲਾਸਟਿਕ ਜਿਹੜਾ ਇੰਨਾ ਪ੍ਰਦੂਸ਼ਣ ਕਰ ਰਿਹਾ ਹੈ,
ਰਛਪਾਲ ਸਿੰਘ।
ਰਛਪਾਲ ਸਿੰਘ,
ਹਾਂਜੀ,
ਜਿਹੜਾ ਤੁਹਾਨੂੰ ਇੱਕ ਐਗਜ਼ਾਮਪਲ ਦਿੱਤਾ, ਜਿਹੜੇ ਖੇਤਾਂ ਵਿੱਚ ਜਾ ਕੇ
ਕਿਹੜੀ ਜਥੇਬੰਦੀ ਹੈ ਤੁਹਾਡੀ?
ਮੇਰੀ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ,
ਪ੍ਰਦੂਸ਼ਣ ਕਰ ਰਿਹਾ, ਪਰ ਸਾਡੇ ਖੂਨ ਵਿੱਚ
ਆਗੂ ਕੌਣ ਹੈ ਤੁਹਾਡਾ?
ਮੈਂ ਬਾਬਾ ਰਾਮ ਸੰਭਲ ਜੋਨ ਦਾ ਪ੍ਰਧਾਨ ਹਾਂ ਜੀ।
ਠੀਕ ਹੈ, ਪਲਾਸਟਿਕ ਦੇ ਇਲੈਕਸ਼ਨ ਸਾਡੇ ਰਗਾਂ ਵਿੱਚ ਵਗਦਾ ਪਿਆ ਪਲਾਸਟਿਕ ਦੇ ਕਰਕੇ।
ਓਕੇ, ਆ ਪੰਧੇਰ ਸਾਹਿਬ ਵਾਲੀ ਜਥੇਬੰਦੀ ਹੈ?
ਪਰ ਕਾਰਪੋਰੇਟ ਤੇ
ਹਾਂਜੀ,
ਓਕੇ।
ਗਵਰਨਮੈਂਟ ਇਸ ਬੈਨ ਨੂੰ ਅੱਜ
ਅੱਛਾ, ਤੁਹਾਡਾ ਪਿੰਡ ਕਿਹੜਾ ਹੈਗਾ?
ਸਾਡਾ ਪਿੰਡ ਭਰਥ ਜੀ।
ਇੰਪੋਜ਼ ਨਹੀਂ ਕਰ ਰਹੇ, ਬੈਨ ਪੇਪਰ ਤੇ ਹੀ ਹੈ।
ਹਾਂਜੀ,
ਇਹ ਵੀ ਜੱਦੋ-ਜਹਿਦ ਅਸੀਂ ਤਿੰਨ ਸਾਲ ਤੋਂ
ਕਿਹੜੇ ਦੇ ਵਿੱਚ ਹੈ?
ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ।
ਲੜ ਰਹੇ ਹਾਂ ਕਿ ਪੁਲਿਸ ਦਾ ਵੀ ਪੁਲਿਸ ਨੇ ਵੀ
ਗੁਰਦਾਸਪੁਰ, ਸਾਰੇ ਗੁਰਦਾਸਪੁਰ ਹੀ ਹੋ?
ਹਾਂਜੀ,
ਸਾਨੂੰ ਡਿਟੇਨ ਕੀਤਾ ਹੋਇਆ। ਤੁਹਾਡੇ ਲੋਕ ਦਾ ਸੰਘਰਸ਼ ਨਹੀਂ ਹੈ, ਅਸੀਂ ਤੁਹਾਡੇ ਨਤਮਸਤਕ ਹਾਂ ਜਿਹੜੇ ਤੇਰਾਂ ਮਹੀਨੇ ਲਗਾਤਾਰ ਸਰਦੀ
ਕੀ ਕਹਿਣਾ ਚਾਹੋਗੇ ਤੁਸੀਂ ਅੱਜ ਦੇ ਸੰਘਰਸ਼ ਦੇ ਬਾਰੇ, ਇਸ ਕਿਸਾਨੀ ਸੰਘਰਸ਼?
ਅਸੀਂ ਇਸ ਸੰਘਰਸ਼ ਦੇ ਵਿੱਚ ਅੱਜ ਜੋ ਸਾਡੀ ਮਹਿਲਾ ਦਿਵਸ ਦੇ ਨਾਂ ਤੇ ਜੋ ਸਾਡੀ ਨਾਰੀ ਸ਼ਕਤੀ ਨੇ ਹਿੱਸਾ ਲਿਆ ਹੈ, ਇਹਦੇ ਨਾਲ ਸਾਡੇ ਸੰਘਰਸ਼ ਨੂੰ ਜਿਹੜਾ ਬਲ ਮਿਲਦਾ।
ਗਰਮੀ ਬਾਰਿਸ਼ ਵਿੱਚ ਬੈਠੇ ਹੋ। ਪਰ ਮੈਂ ਚਾਹੁੰਦੀ ਹਾਂ ਕਿ ਤੁਸੀਂ ਥੋੜ੍ਹੇ ਜਿਹੇ ਇੱਕ ਦੋ ਔਰਤਾਂ ਨੂੰ ਅੱਜ ਨਾਰੀ ਸ਼ਕਤੀ ਦਾ ਦਿਨ ਅੱਠ ਮਾਰਚ ਮੇਰੇ ਨਾਲ ਜ਼ਰੂਰ ਮਿਲੋ। ਮੈਂ ਚੰਗੀ ਲੱਗ ਰਹੀ ਹਾਂ ਕੁਛ, ਇਹ ਇਹ ਲੜਾਈ ਜ਼ਰੂਰ ਮੇਰੇ ਨਾਲ ਆਪਣੇ ਆਪਣੇ ਖੇਤਰੀ ਆਪਣੇ ਬੱਚਿਆਂ ਨੂੰ।
ਜਿਹੜੀਆਂ ਭੈਣਾਂ ਸਾਡੀਆਂ ਚੁੱਲ੍ਹੇ ਚੌਕੇ ਤੱਕ ਹੀ ਸੀਮਿਤ ਸੀ, ਅੱਜ ਉਹ ਆਪਣੇ ਹੱਕੀ ਮੰਗਾਂ ਨੂੰ ਲੈਣ ਵਾਸਤੇ ਉਹ ਸੰਘਰਸ਼ ਦੇ ਵਿੱਚ ਕੁੱਦੀਆਂ, ਜਿਹਦੇ ਨਾਲ ਸਾਡੇ ਸੰਘਰਸ਼ ਨੂੰ ਬਲ ਮਿਲੂਗਾ, ਆਪਣੇ ਹੱਕਾਂ ਪ੍ਰਤੀ ਵੀ ਉਹ ਉਹ ਸੰਜੀਦਗੀ ਦੇ ਵਿੱਚ ਆਉਣਗੀਆਂ ਤੇ ਉਹਨਾਂ ਦੇ ਹੱਕ ਜਿਹੜੇ ਸਰਕਾਰਾਂ ਮਾਰ ਰਹੀਆਂ ਜਾਂ ਪੂੰਜੀਪਤੀ ਜਿਹੜੇ ਆ ਉਹਨਾਂ ਦੇ ਹੱਕਾਂ ਤੇ ਕੀ ਕਬਜ਼ਾ ਕਰ ਰਹੇ ਆ, ਉਹਨਾਂ ਪ੍ਰਤੀ ਅੱਜ ਉਹਨਾਂ ਨੂੰ ਗਿਆਨ ਮਿਲੇਗਾ ਤੇ ਆਪਣੇ ਜਿਹੜੀ ਰਾਖੀ ਕਰਨ ਦਾ ਆਪਣੇ ਗੁਰੂ ਨਾਨਕ ਪਾਤਸ਼ਾਹ ਦਾ ਜਿਹੜਾ ਵਿਸ਼ਾ ਵਾ
ਬਸ ਮੈਂ ਇੰਨਾ ਹੀ ਕਹਿਣਾ ਚਾਹੁੰਦੀ ਸੀ। ਮੈਂ ਤੁਹਾਨੂੰ ਬਹੁਤ ਬਹੁਤ ਵਧਾਈਆਂ ਦਿੰਦੀ ਹਾਂ ਅੱਜ ਦੇ ਦੀਆਂ ਕਿ ਤੁਹਾਨੂੰ ਰੱਬ ਹਿੰਮਤ ਬਖਸ਼ੇ, ਤੁਸੀਂ ਸਾਡੇ ਅਧਿਕਾਰਾਂ ਲਈ, ਸਾਡੇ ਅਧਿਕਾਰ ਸਾਡੇ ਅਧਿਕਾਰ ਨੇ। ਕਿਸਾਨ ਮਜ਼ਦੂਰ ਏਕਤਾ, ਨਾਰੀ ਸ਼ਕਤੀ, ਬੋਲੇ ਸੋ ਨਿਹਾਲ।
ਹੂੰ
ਵੀ ਸਰਕਾਰਾਂ ਤੋਂ ਨਾ ਝਾਕ ਕਰੋ, ਆਪਣੀ
ਹੂੰ
ਇਹ ਪ੍ਰਵੀਨ ਕੌਰ
ਰਾਖੀ ਆਪ ਕਰੋ, ਉਹ ਉਹਦੇ ਵਾਸਤੇ
ਹੂੰ
ਤੋਂ ਇਹਨਾਂ ਬੁਲਾਰਿਆਂ ਨੂੰ ਸਮਾਂ ਨਹੀਂ
ਖੁਦ ਮੁਖਤਿਆਰੀ ਉਹਨਾਂ ਨੂੰ ਮਿਲੂਗੀ।
ਅੱਛਾ, ਤੁਹਾਡੇ ਪਰਿਵਾਰ ਦੀ ਕੋਈ ਔਰਤ ਇੱਥੇ ਆਈ ਹੈ, ਤੁਹਾਡੀ ਸਿੰਘਣੀ ਜਾਂ ਤੁਹਾਡੇ
ਦਿੱਤਾ ਗਿਆ, ਅਸੀਂ ਉਹਨਾਂ ਕੋਲੋਂ ਸਮਾਂ ਮੰਗਦੇ ਹਾਂ, ਸਮਾਂ ਥੋੜ੍ਹਾ ਸੀਗਾ।
ਮੇ- ਮੇਰੇ ਪਰਿਵਾਰ ਦੀ ਮੇਰੀ ਇੱਕ
ਬੱਚੀਆਂ ਚੋਂ?
ਸਰਵਨ ਸਿੰਘ ਸੰਧੂ
ਚਾਚੀ ਆਈ ਹੈ ਤੇ ਮੇਰੀ
ਓਕੇ,
ਅੱਜ ਪੰਜ ਭੈਣਾਂ ਅਤੇ
ਫੈਮਿਲੀ ਆਈ ਹੈ, ਤੇ
ਅੱਛਾ,
ਭਰਾਵਾਂ ਦਾ ਦੋਵਾਂ ਫੋਰਮਾਂ ਵੱਲੋਂ ਧੰਨਵਾਦ ਕਰਨਗੇ ਅਤੇ
ਇਸ ਤਰ੍ਹਾਂ ਦੋ ਤਿੰਨ ਹੋਰ ਗੁਆਂਢਣਾਂ ਵੀ ਆਈਆਂ।
ਠੀਕ ਹੈ।
ਅਸੀਂ ਲਗਭਗ ਪੰਦਰਾਂ ਬੀਬੀਆਂ ਜਿਹੜੀਆਂ ਮੇਰੇ ਪਿੰਡ ਤੋਂ ਇੱਥੇ ਪਹੁੰਚੀਆਂ।
ਆਪਣੇ ਵਿਚਾਰ ਰੱਖਣਗੇ। ਸਰਵਨ ਸਿੰਘ ਸੰਧੂ
ਔਰ ਤੁਹਾਡੇ ਪਿੰਡ ਦੇ ਵਿੱਚੋਂ ਜਿਹੜੀਆਂ ਔਰਤਾਂ ਆਈਆਂ, ਉਹਨਾਂ ਚੋਂ ਕੋਈ ਸਟੇਜ ਦੇ ਉੱਤੇ ਵੀ ਬੋਲ ਸਕਦੀ ਹੈ?
ਆ ਨਹੀਂ, ਅੱਜ ਉਹ ਸਟੇਜ ਤੇ ਉਹਨਾਂ ਨੂੰ ਮੌਕਾ ਨਹੀਂ ਮਿਲਿਆ।
ਨਹੀਂ ਮਿਲਿਆ।
ਹਾਂਜੀ
ਆ ਮੀਡੀਆ ਲਈ ਨਾਰੇ ਲਾ ਦੇ,
ਜਥੇਬੰਦੀ ਵੱਲੋਂ ਲਿਮਟਿਡ ਨਾਂ ਦਿੱਤੇ ਗਏ ਹੋਣਗੇ।
ਹਾਂਜੀ, ਇਹ
ਠੀਕ ਹੈ।
ਝੰਡੇ ਚੱਕ ਕੇ ਨਾਰੇ ਲਾ ਦਿਓ ਕਿਰਪਾ ਕਰਕੇ।
ਤਰੀਕਾ। ਹਾਂਜੀ,
ਅੱਛਾ, ਫਿਰ ਇਹ ਤੁਸੀਂ ਕਿਵੇਂ ਸੋਚਦੇ ਹੋ, ਇੱਥੇ ਲੰਬੇ ਸਮੇਂ ਤੋਂ ਸੰਘਰਸ਼ ਚੱਲ ਰਿਹਾ, ਅੱਗੇ ਕੁਝ ਵਧਣ ਦੇ ਨਹੀਂ ਰਹੀ ਸਰਕਾਰ, ਇਹਦਾ ਤੁਹਾਡੇ ਦਿਮਾਗ 'ਚ ਕੀ ਆ ਰਿਹਾ ਕਿ ਆਪਾਂ ਕੀ ਕਰਨਾ ਚਾਹੀਦਾ?
ਨਾਰੀ ਸ਼ਕਤੀ ਜ਼ਿੰਦਾਬਾਦ, ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ।
ਇਹਦੇ ਵਿੱਚ ਜਿਹੜਾ ਲੋਕਤੰਤਰ ਦੇਸ਼ ਹੈ ਭਾਰਤ,
ਭੈਣਾਂ ਹੋ ਭਰਾਵਾਂ ਸੰਗ ਰਲ ਕੇ
ਹੂੰ
ਅਸੀਂ ਮੰਨਦੇ ਹਾਂ ਕਿ ਸਰਕਾਰ ਲੋਕਾਂ ਦੀ ਆਵਾਜ਼ ਨੂੰ ਦਬਾਉਣਾ ਚਾਹੁੰਦੀ ਹੈ।
ਲੜੀਏ ਹੱਕੀ, ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ।
ਜਿਹੜਾ ਸਾਡਾ ਸੰਘਰਸ਼ ਹੈ, ਇਹ ਇੱਕ ਰੋਟੀ ਖਾਂਦੇ
ਹੂੰ
ਆਈ ਆਪਣੀ ਸੀਨੀਅਰ ਕਮਾਂਡਰ ਦੀ ਟ੍ਰੇਨ ਲੱਗੀ ਤੇ
ਆਦਮੀ ਦਾ ਸੰਘਰਸ਼ ਹੈ, ਨਾ ਕੇਵਲ ਇਹ ਪੰਜਾਬ ਔਰ ਹਰਿਆਣੇ ਦਾ ਹੈ,
ਹੂੰ
ਉਸ ਤੋਂ ਬਾਅਦ ਸਾਰੀ ਸਾਰੀ ਸੰਗਤ ਦਾ ਧੰਨਵਾਦ ਕਰਨਗੇ।
ਨਾ ਕੇਵਲ ਇਹ ਕਿਸਾਨਾਂ ਦਾ ਹੈ। ਇਹ ਸਾਡਾ ਜਿਹੜਾ ਰੋਟੀ ਖਾਣ ਵਾਲਾ ਆਦਮੀ ਹੈ,
ਤੇ ਹੁਣ ਵਾਪਸ ਜਾਣਾ
ਹੂੰ
ਜਿਹੜਾ ਕਿਸਾਨ ਮਜ਼ਦੂਰ ਹੈ,
ਸ਼ੁਰੂ ਹੋ ਗਿਆ।
ਹੂੰ
ਜਾਂ ਜਿਹੜਾ ਸਾਡਾ ਰਾਜ ਕਰਨ ਵਾਲੀਆਂ ਧਿਰਾਂ ਵੀ ਹੈ, ਇਹ ਇੱਕ ਰੋਟੀ ਦੇ ਮਸਲੇ ਦੀ ਲੜਾਈ ਹੈ, ਜਿਹਦੇ ਵਾਸਤੇ ਅਸੀਂ ਇਹ ਸੰਘਰਸ਼ ਕਰ ਰਹੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਬੀਬੀਆਂ ਤੇ ਮੇਰੀਆਂ ਮਾਈਆਂ ਭੈਣਾਂ ਤੇ ਮੈਂ ਮਾਫੀ ਚਾਹੁੰਦੀ ਹਾਂ ਜੀ, ਮੈਂ ਬੋਲਣਾ ਕਰਾਰ ਨਾ ਕਰਕੇ ਕਿ ਮੈਨੂੰ ਸਮਝ ਨਹੀਂ ਮਿਲੇ ਬੋਲਣ।
ਪਰ ਕੁਝ ਮੁੱਠੀ ਭਰ ਸਾਡਾ ਜਿਹੜਾ ਰਾਜ ਕਰਨ ਵਾਲਾ ਹਾਕਮ ਹੈ, ਇਹ ਕਾਰਪੋਰੇਟ ਦਾ ਦਲਾਲ ਬਣਿਆ ਬੈਠਾ ਹੈ, ਜਿਹਦੀ ਵਜ੍ਹਾ ਦੇ ਨਾਲ ਸਾਡੀ ਆਵਾਜ਼ ਨੂੰ ਦਬਾਉਣ ਕਾਰਨ ਉਹ ਸਾਨੂੰ ਦਿੱਲੀ ਦੇ
ਬੜੇ ਆਪਣੇ ਬੱਚੇ ਤੇ ਆਪਣੇ ਜਨਾਨਾ ਦੋਨੋਂ ਆ ਬੱਚੇ ਬੋਲੇ ਨੇ
ਜਿਹੜਾ ਤੁਸੀਂ ਕਹਿੰਦੇ ਹੋ ਸਾਡਾ ਦੇਸ਼ ਲੋਕਤੰਤਰ ਹੈ, ਤੇ ਲੋਕਤੰਤਰ ਦਾ ਲੱਛਣ ਤਾਂ ਹੈ ਨਹੀਂ ਇਹ।
ਹਾਂਜੀ ਹਾਂਜੀ ਇਹ ਸਾਡੇ ਵੱਲੋਂ ਤਾਂ ਲੋਕਤੰਤਰ ਦੀ ਭਾਵਨਾ ਹੈ। ਇਹ ਸਾਡੇ ਜਿਹੜੇ ਐਮਪੀ ਜੋ ਅਸੀਂ ਚੁਣ ਕੇ ਭੇਜਦੇ ਆ, ਇਹ ਇਹ ਉਹਨਾਂ ਵਾਸਤੇ ਆ ਕਿ ਜਿਹੜਾ ਇੱਕ ਚੁਬਾਰੇ ਦੀ ਇੱਕ ਉੱਪਰ ਖੜੀ ਹੈ, ਪਰ ਉਹਦੀ ਨੀਂਹ ਨੀਂਹ ਦੇ ਵਿੱਚ ਤੇ ਥੱਲੇ ਇੱਟ ਲੱਗੀ ਹੈ। ਅਸੀਂ ਜਿਹੜਾ ਲੋਕਤੰਤਰ ਦਾ ਬੁਨਿਆਦ ਹੈ, ਜੇ ਉਹ ਥੱਲੇ ਹਿੱਲ ਜਾਏਗਾ ਤੇ ਫਿਰ ਉੱਪਰ ਵਾਲੀ ਇੱਟ ਕਿਵੇਂ ਰਹਿ ਜਾਏਗੀ?
ਜਥੇਬੰਦੀਆਂ ਦੇ ਵੀ ਕੁਛ ਆਗੂ ਇਹ ਲੋਕਤੰਤਰ ਚ ਐਮਐਲਏ, ਐਮਪੀ, ਮੁੱਖ ਮੰਤਰੀ ਜਾਂ ਮੰਤਰੀ ਬਣਨ ਵਾਸਤੇ ਪਿੱਛੇ ਇਲੈਕਸ਼ਨਾਂ 'ਚ ਖੜੇ ਹੋਏ ਸੀ, ਲੇਕਿਨ ਲੋਕਾਂ ਨੇ ਉਹਨਾਂ ਦੀਆਂ ਜ਼ਮਾਨਤਾਂ ਜ਼ਬਤ ਕਰਵਾ ਦਿੱਤੀਆਂ।
ਹਾਂਜੀ
ਇਹ ਕਿਉਂ ਹੁੰਦਾ ਹੈ?
ਹਾਂਜੀ ਕਈ ਵਾਰ ਸਾਬਾਜ਼ ਜਿਹੜੇ ਨੇ ਦਿਖਾਏ ਜਾਂਦੇ ਆ ਕੋਈ ਅਸੀਂ ਰਾਜਨੀਤੀ ਦੇ ਵਿੱਚ ਆ ਕੇ ਲੋਕਾਂ ਦਾ ਭਲਾ ਕਰਾਂਗੇ, ਇਹ ਸਾਬਾਜ਼ ਆ, ਉਹ ਆਦਮੀ ਭਰਮਾਇਆ ਵੀ ਜਾ ਸਕਦਾ ਹੈ, ਮਨੁੱਖ ਤੋਂ ਗਲਤੀ ਹੋ ਵੀ ਸਕਦੀ ਹੈ, ਇਹ ਕੋਈ ਵੱਡੀ ਗੱਲ ਨਹੀਂ। ਜਿਹੜੀਆਂ ਰਾਜਨੀਤੀ ਕਰਨ ਵਾਲੇ ਲੋਕ ਵੀ ਆ, ਉਹ ਵੀ ਕੀ ਕਰਦੇ ਆ, ਉਹ ਉਹ ਉਹਨਾਂ ਦਾ ਹਿੱਤ ਵੱਡਾ ਹੁੰਦਾ ਹੈ, ਲੋਕਾਂ ਦਾ ਭਲਾ ਵੱਡਾ ਭਲਾ ਵੱਡਾ ਨਹੀਂ ਉਹਨਾਂ ਦੇ ਅੱਗੇ। ਉਹ ਪਾਰਟੀ ਬਦਲੀ ਕਰਨੀ ਜਾਂ ਰੱਖਣੀ, ਉਹ ਹਿੱਤ ਉਹਨਾਂ ਵਾਸਤੇ ਵੱਡਾ ਹੈ। ਇਸ ਕਰਕੇ ਹੋ ਸਕਦਾ ਕਿਸੇ ਨੇ ਸਾਡੇ ਆਗੂ ਤੋਂ ਵੀ ਗਲਤੀ ਹੋਈ ਹੈ, ਅਸੀਂ ਉਹਨੂੰ ਮਨਜ਼ੂਰ ਵੀ ਕਰਦੇ ਹਾਂ। ਉਹ ਦੇਰ ਆਏ ਦਰੁਸਤ ਆਏ, ਅੱਜ ਉਹ ਸਾਡੇ ਨਾਲ ਹੀ ਹੈ, ਭਾਵੇਂ ਕਿਸੇ ਰੂਪ ਦੇ ਵਿੱਚ ਵੀ ਹੈ। ਇਸ ਕਰਕੇ ਇਹ ਕੋਈ ਵੱਡੀ ਗੱਲ ਨਹੀਂ ਕਿ ਉਹ ਉਹ ਵੋਟਾਂ 'ਚ ਖਲੋ ਗਏ।
ਸਾਡੇ
ਜੇ ਜੇ ਸਾਡਾ ਪਹਿਲੇ ਪ੍ਰਧਾਨ ਮੰਤਰੀ ਦੀ ਗੱਲ ਕਰੀਏ,
ਉਹਨਾਂ ਦਾ ਕੰਮਕਾਰ ਠੀਕ ਸੀਗਾ, ਇਲੈਕਸ਼ਨਾਂ 'ਚ ਲੜਨੀਆਂ ਠੀਕ ਸੀ।
ਕਿਸਾਨ ਮਜ਼ਦੂਰ ਸਰਕਾਰ ਦੇ ਮਾਤਾਵਾਂ ਭੈਣਾਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਇੱਕ ਮਿੰਟ, ਗੁਨਾਹ ਵੀ ਕੋਈ ਨਹੀਂ, ਅਸੀਂ ਮੰਨਦੇ ਕੋਈ ਗੁਨਾਹ ਵੀ ਨਹੀਂ।
ਮੇਰੀ ਬੇਨਤੀ
ਜੇ ਸਾਡੀਆਂ ਸਰਕਾਰਾਂ ਠੀਕ ਹੋ ਜਾਣ, ਜਿਹੜੇ ਅਸੀਂ ਇੱਕ ਸੌ ਸਤਾਰਾਂ ਪੰਜਾਬ ਦੇ ਵਿੱਚ ਚੁਣਦੇ ਆ, ਉਹ ਪੰਜ ਸੌ ਚੁਤਾਲੀ ਸੈਂਟਰ ਦੇ ਵਿੱਚ ਬਹਾਲਦੇ ਆ, ਉਹ ਸਾਡੇ ਲੋਕਾਂ ਨੇ ਚੁਣੇ ਆ, ਪਰ ਉਹ ਲੋਕਾਂ ਦੀ ਹੋਣ।
ਹੈ, ਮਾਵਾਂ ਤੇ ਚੁੱਕੇ ਆ ਮਰ ਕੇ ਬੈਠੇ ਨੇ
ਜਦੋਂ ਉਹ ਲੋਕਾਂ ਨੂੰ ਚੁਣ ਕੇ ਆਪਣਾ ਅਹੁਦੇ ਤੇ ਪਹੁੰਚਣ ਤੋਂ ਬਿਨਾਂ ਲੋਕਾਂ ਲੋਕਾਂ ਦੇ ਹਿੱਤਾਂ ਨੂੰ ਨਹੀਂ ਅੱਗੇ ਰੱਖਦੇ, ਉਹ ਫਿਰ ਜ਼ਿਆਦਾ ਚਿਰ ਨਹੀਂ ਰਹਿੰਦੇ।
ਤੁਸੀਂ ਨਹੀਂ ਵੀ ਤੇਰੇ ਦਾ ਨਹੀਂ ਮੰਨਦੇ।
ਇਹ ਲੋਕ ਉਹਨਾਂ ਨੂੰ ਰੋਲ ਵੀ ਦਿੰਦੇ ਆ।
ਮਿੰਟ ਲੇਟ
ਇਸ ਕਰਕੇ ਅਸੀਂ ਮੰਨਦੇ ਹਾਂ ਕਿ ਇਹ ਲੋਕਤੰਤਰ ਆ, ਉਹ ਖਲੋ ਦੇਣਾ ਇਹ ਏਡਾ ਵੱਡਾ ਪਾਪ ਨਹੀਂ ਹੈ।
ਖੜ ਕੇ ਸੁਣ ਲਿਓ। ਜਿਹੜੇ ਵੀ ਤੁਸੀਂ ਜ਼ੋਰ ਲਾ ਕੇ ਬੋਲਦੇ ਆ, ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ।
ਤੁਸੀਂ ਆਪ ਦੇ ਹੱਕ 'ਚ ਹੈ ਕਿਸਾਨ ਜਥੇਬੰਦੀਆਂ ਦੇ ਆਗੂਆਂ ਨੂੰ
ਦੇਖੋ, ਇਹ ਕੋਈ ਵੀ ਨਿਕਲੇ ਆਏ ਆ, ਹਾਂ, ਇਹ ਵੀ ਰਾਏ
ਨਹੀਂ
ਪਰਮਾਤਮਾ
ਇਹ ਵੀ ਰਾਏ ਇਹ ਆ, ਇਹ ਕਿਉਂਕਿ ਸਰਕਾਰ ਇਹ ਲੋਕ ਪੱਖੀ ਨਹੀਂ।
ਐਡੀ ਛੇਤੀ ਆਉਣ ਵਾਲੀ ਨਹੀਂ।
ਹੂੰ
ਇਹ ਅੰਦੋਲਨ
ਇਸ ਕਰਕੇ ਜਦੋਂ ਮੈਂ ਵੀ ਉਸ ਢਾਂਚੇ ਦੇ ਵਿੱਚ ਚਲੇ ਜਾਵਾਂ ਤੇ ਮੈਨੂੰ ਉਸ ਸਿਧਾਂਤ ਨੂੰ ਮੰਨਣਾ ਪਏਗਾ।
ਰਿਹਾ, ਕਿੰਨਾ
ਇਸ ਕਰਕੇ
ਯਾਨੀ ਕੁੱਲ ਮਿਲਾ ਕੇ ਤੁਸੀਂ ਕਹਿਣਾ ਚਾਹੁੰਦੇ ਹੋ ਵੀ ਖੜਾ ਨਹੀਂ ਹੋਣਾ ਚਾਹੀਦਾ।
ਰਿਹਾ, ਕਿੰਨਾ ਅੰਦੋਲਨ ਗਿਆ, ਕਿੰਨੀ ਸੇਵਾ ਸੀ ਔਰ ਅੱਜ
ਹਾਂਜੀ ਹਾਂ, ਜੇ ਸਾਡੀਆਂ ਸਰਕਾਰਾਂ ਸਿਰ ਹੋ ਜਾਏ ਫਿਰ ਸਾਨੂੰ ਇੱਥੇ ਕਹਿਣ ਦੀ ਲੋੜ ਨਹੀਂ।
ਹੂੰ
ਇਹ ਲੋਕ ਜਿਹੜੇ ਆ, ਆਮ ਮਜ਼ਦੂਰ ਕਿਸਾਨ ਜਿਹੜਾ ਉਹ ਆਪਣੀ ਜ਼ਿੰਮੇਵਾਰੀ ਨਿਭਾ ਰਿਹਾ, ਪਰ ਜਿਹੜੀ ਜ਼ਿੰਮੇਵਾਰੀ ਨਾਲ ਜਿਹੜੀ ਨੁਮਾਇੰਦਗੀ ਅਸੀਂ ਆਪਣੇ ਐਮਐਲਏ ਐਮਪੀਆਂ ਨੂੰ ਦਿੰਦੇ ਆ, ਉਹ ਲੋਕਾਂ ਦੀ ਜ਼ਿੰਮੇਵਾਰੀ ਨਹੀਂ ਨਿਭਾਉਂਦੇ।
ਅੱਜ ਇਹ ਬੀਬੀਆਂ ਭੈਣਾਂ ਮੁੜ ਕੇ ਆ ਕੇ ਪੰਜਾਬ ਚ ਬੈਠ ਕੇ ਧੰਨਵਾਦ ਨਹੀਂ ਉਹਨਾਂ ਦਾ।
ਹੁਣ ਤੁਸੀਂ ਮੈਨੂੰ ਦੋ ਸ਼ਬਦਾਂ 'ਚ ਦੱਸੋ ਕਿ ਅੱਠ ਹੋਣਾ ਚਾਹੀਦਾ ਹੈ ਲੰਬਾ ਸੰਘਰਸ਼ ਸਾਡਾ।
ਇਹ ਬੜੀ ਵਾਰ ਆ ਔਰ ਸਾਡੀ ਸਮਝ ਆ ਵੀ ਜਿੰਨਾ ਚਿਰ
ਹਾਂਜੀ,
ਮੈਨੂੰ ਵੀ ਉਹਨਾਂ ਨੇ ਆਪ ਅਸਲੀ ਚਿਹਰਾ ਦਿਖਾਤਾ ਪੰਜਾਬ ਸਰਕਾਰ ਨੇ।
ਕੋਈ ਵੀ ਸਮਾਜ ਤੇ ਕੋਈ ਵੀ ਮੁਲਕ ਹੈ ਕਰੋ,
ਉਹਨਾਂ ਨੂੰ ਲੱਗਦਾ ਸੀਗਾ ਵੀ ਪੰਜ ਸੱਤ ਮੰਗਾਂ ਅਸੀਂ ਮਨਵਾ ਲਾਂਗੇ, ਉਹ ਵੀ ਅਸਲੀ ਚਿਹਰਾ ਦਿਖਾਤਾ, ਨੇੜੇ ਨਹੀਂ ਜਾਣ ਦਿੱਤਾ ਤੁਸੀਂ।
ਜਿੰਨਾ ਚਿਰ ਔਰਤਾਂ ਨੂੰ ਬਰਾਬਰੀ ਦੇ ਮੌਕੇ ਮੁਹੱਈਆ ਨਹੀਂ ਹੁੰਦਾ ਹੈਗਾ, ਇੰਨੀ ਦੇਰ ਤੱਕ ਤਰੱਕੀ ਨਹੀਂ ਹੋ ਸਕਦੀ।
ਇੱਥੇ ਜਿਹੜਾ ਪੇਚ ਫਸ ਗਿਆ, ਕਿੱਥੋਂ ਅੱਗੇ ਕਿਵੇਂ ਵਧਿਆ ਜਾ ਸਕਦਾ?
ਦੇਖੋ ਜੀ, ਅਸੀਂ ਅਸੀਂ ਨਾਲ ਬੈਠੇ ਆ, ਸਾਡੀ ਜਿਹੜੀ ਆਵਾਜ਼ ਹੈ ਉਹ ਸਰਕਾਰ ਦੇ ਘਰ 'ਚ ਆ।
ਮੈਂ ਸਮਾਂ ਥੋੜਾ ਲੈਣਾ ਕਰਕੇ ਤੁਹਾਨੂੰ ਕਾਫੀ ਸਮਾਂ ਹੋ ਗਿਆ। ਮੈਂ ਸਿਰਫ ਇੱਕ ਗੱਲ ਨਾ ਥੋੜੀ ਜਿਹੀ ਬੇਨਤੀ ਕਰੂੰਗਾ
ਇਹ ਸਰਕਾਰ ਸਾਡੀ, ਅਸੀਂ ਕੋਈ ਸਰਕਾਰ ਨੂੰ ਜੇ
ਉਹ ਤਾਂ ਸੁਣਦੀ ਨਹੀਂ ਸਰਕਾਰ,
ਵੀ ਜਦੋਂ ਤੁਹਾਡੇ ਮੁੰਡੇ ਕੁੜੀਆਂ ਜਾ ਰਹੇ ਨੇ
ਸੁਣੇਗੀ
ਤੁਹਾਨੂੰ ਯਕੀਨ ਹੈ ਸੁਣੇਗੀ?
ਵਿਕਸਿਤ ਮੁਲਕਾਂ
ਸੁਣੇਗੀ, ਕਿਉਂ ਨਹੀਂ ਸੁਣੇਗੀ?
ਦੁਨੀਆ ਆ ਕੇ ਬਣਾਉਂਦੇ ਆ,
ਜੇ ਅੰਗਰੇਜ਼ ਕਹਿੰਦਾ ਸੀ ਕਿ ਮੇਰੇ ਰਾਜ ਦੇ ਵਿੱਚ ਸੂਰਜ ਨਹੀਂ ਡੁੱਬਦਾ, ਤੇ ਭਗਤ ਸਿੰਘ ਹੋਣਾਂ ਨੇ ਕਿਹਾ ਸੀ ਕਿ ਇੱਕ ਤੀਲੀ ਜਲਾ ਦਈਏ, ਉਹ ਜੰਗਲਾਂ ਦੇ ਜੰਗਲ ਘਰਾਂ ਦੇ ਘਰ ਉਹ ਦਿੰਦੀ ਹੈ।
ਵਾ ਇਹ ਘਰ ਦੇ ਵਿੱਚ
ਅਸੀਂ ਲੋਕਾਂ ਦੀ ਆਵਾਜ਼ ਦੀ ਤੀਲੀ ਉਠਾਈ ਹੈ।
ਕਹਿੰਦੇ ਆ ਜੀ ਫਿਰ ਉਹ
ਜਿਵੇਂ ਪ੍ਰਧਾਨ ਮੰਤਰੀ ਸਾਡੇ ਮਾਨਯੋਗ ਮੋਦੀ ਸਾਹਿਬ ਕਹਿੰਦੇ ਸੀ ਕਿ ਇਸ ਵਾਰ ਮੈਂ ਚਾਰ ਸੌ ਤੋਂ ਪਾਰ ਸੀਟਾਂ ਲਵਾਂਗਾ, ਤੇ ਸਾਡੇ ਚਾਲੀ ਤੇ ਸਮੇਟ ਗਿਆ।
ਕੌਣ ਕਰਦੇ ਫੜ ਕੇ ਲਿਆ ਜਾਂਦੇ ਆ। ਮੈਨੂੰ ਲੱਗਦਾ ਕਿ ਕੀ ਹੋ ਜਾਂਦਾ,
ਕੀ ਇਹ ਸਾਡੀ ਪ੍ਰਾਪਤੀ ਨਹੀਂ?
ਫੜ ਲਿਆ ਜਾਂਦੇ ਆ।
ਕੀ ਸਾਡੀ ਅੱਜ ਆਵਾਜ਼ ਸੰਸਦ ਦੇ ਵਿੱਚ ਨਹੀਂ ਉੱਗਦੀ?
ਇਹ ਕਿਹੋ ਜਿਹੇ ਮੁਲਕ ਆ ਅਸਲ
ਕੀ ਭਾਵੇਂ
ਹਰਿਆਣੇ ਚ ਦੁਬਾਰਾ ਫਿਰ ਜਿੱਤ ਗਿਆ।
ਇਹ ਹੋ ਗਏ ਆ।
ਜਿੱਤ ਜਾਏ, ਇਹਦੇ ਵਿੱਚ ਕੋਈ ਵੱਡੀ ਗੱਲ ਨਹੀਂ। ਇੱਕ ਮਿੰਟ,
ਸਾਡਾ ਬੜੇ ਵੱਖਰੇ ਨਾਲ, ਇੰਗਲੈਂਡ ਨਾਲ, ਯੂਰਪ ਨਾਲ, ਆਸਟ੍ਰੇਲੀਆ ਨਾਲ,
ਜਿੱਤ ਹੋ ਜਾਣੀ ਕੋਈ ਵੱਡੀ ਗੱਲ ਨਹੀਂ, ਪਰ ਉਹਨਾਂ ਦੇ ਮੂੰਹ ਦੇ ਵਿੱਚ ਜੇ ਅਸੀਂ ਲੋਕਾਂ ਦੀ ਆਵਾਜ਼ ਪਾਈ ਹੈ ਨਾ, ਇਹ ਕਿਸਾਨਾਂ ਮਜ਼ਦੂਰਾਂ ਦੀ ਤੁਹਾਨੂੰ ਗੱਲ ਸੁਣਨੀ ਪਏਗੀ।
ਸਭ ਤੋਂ ਵੱਡਾ ਜਿਹੜਾ ਵੀ ਉਹਨਾਂ ਦੀ ਔਰਤ, ਉਹਨਾਂ ਨੇ ਔਰਤ
ਦੂਸਰੇ ਬੰਨੇ
ਨਹੀਂ ਫਿਰ ਪੰਜਾਬ ਦੇ ਵਿੱਚ ਸੋਲਾਂ ਪਰਸੈਂਟ ਵੋਟਾਂ ਲੈ ਗਏ,
ਖੁੱਲ੍ਹਾ ਮੌਕਾ ਦਿੱਤਾ ਹੈ।
ਲੈ ਫਿਰ
ਅਸੀਂ ਰਹੇ ਹਾਂ ਇੱਥੇ ਜਿੰਨੇ ਵੀ ਸਾਰੇ ਕਮਾਉਣ ਵਾਲੇ, ਇੱਥੇ ਸਾਡਾ ਇੱਕ ਕਮਾਉਣ ਵਾਲਾ ਤੇ ਬਾਕੀ ਖਾਣ ਵਾਲੇ।
ਵੱਧ ਲੈ ਗਏ। ਇਹ ਇਹ ਜਿਹੜਾ ਜਿਹੜਾ ਉਹਨਾਂ ਨੇ ਆ, ਉਹ ਤਾਂ ਕਹਿੰਦੇ ਅਸੀਂ ਤਾਂ ਅੱਗੇ ਵੱਧ ਰਹੇ ਹਾਂ, ਇਹ ਸਾਡੇ ਖਿਲਾਫ ਪ੍ਰੋਪਗੈਂਡਾ ਕਰਦੇ ਨੇ ਦੋ ਸੌ ਚਾਲੀ ਵਾਲਾ। ਅਸੀਂ ਤਾਂ ਕਹਿੰਦੇ ਪੰਜਾਬ ਦੇ ਵਿੱਚ ਵੀ ਸਰਕਾਰ ਬਣਾਵਾਂਗੇ, ਸਾਡੀ ਸਾਡੀ ਸੋਲਾਂ ਪਰਸੈਂਟ ਵੋਟ ਸ਼ੇਅਰ ਹੋ ਗਿਆ।
ਇਹ ਫਰਕ ਆ। ਜਿੰਨਾ ਚਿਰ ਔਰਤ ਨੂੰ ਸਮਾਜ ਦੇ ਅੰਦਰ ਪੂਰਾ ਮੌਕਾ ਇਹ ਮੁਲਕ ਭਾਰਤ ਦੇ ਲਈ ਤਰੱਕੀ ਨਹੀਂ ਕਰੂਗਾ।
ਔਰ ਉਹ ਕਿਸਾਨਾਂ ਨੂੰ ਛੱਡ ਕੇ ਦਲਿਤਾਂ ਨੂੰ, ਹਿੰਦੂ ਕਮਿਊਨਿਟੀ ਨੂੰ, ਬਾਕੀ ਸਾਰੇ ਤਬਕਿਆਂ ਨੂੰ ਨਾਲ ਲੈ ਰਹੇ ਨੇ।
ਹਰ ਔਰਤ ਹਰ ਸ਼ੋਬੇ ਵਿੱਚ ਨਹੀਂ ਹੁੰਦੀ ਹੈ। ਔਰਤ ਨਾਲ ਸਮਾਜ ਦੇ ਮੁਲਕ ਦੀ ਹੋਣੀ ਹੁੰਦੀ ਆ ਤੇ ਸਾਡੀ ਹੋਣੀ ਵੀ ਇਹ ਅੰਦੋਲਨ ਵੀ ਔਰਤਾਂ ਤੋਂ ਬਗੈਰ ਅਸੀਂ
ਉਹ ਪੱਤਾ ਖੇਡ ਰਹੇ ਨੇ, ਹਰਿਆਣੇ 'ਚ ਇਹ ਖੇਡ ਚੁੱਕੇ ਨੇ, ਤੁਸੀਂ ਕਿਵੇਂ ਰੋਕੋਗੇ ਪੰਜਾਬ 'ਚ?
ਹਾਂਜੀ, ਇੱਕ ਮਿੰਟ, ਅਸੀਂ ਜਦੋਂ ਆਜ਼ਾਦੀ ਦੀ ਲੜਾਈ ਹੋਈ ਕਿੰਨੇ ਲੋਕ ਲੜੇ ਆ?
ਨਹੀਂ ਸਕਦੇ। ਅਸੀਂ ਸਾਰੇ ਔਰਤ ਗੁਲਾਮ ਆ ਔਰ
ਸਾਰਾ ਭਾਰਤ ਨਹੀਂ ਲੜ ਪਿਆ।
ਨਹੀਂ ਲੜੇ।
ਇਸ ਕਰਕੇ ਇਹ ਵੋਟਾਂ ਦੀ ਗਿਣਤੀ ਮਿਣਤੀ ਦੇ ਨਾਲ ਲੜਾਈ ਨਹੀਂ ਸਾਡੀ ਲੜੀ ਜਾਂਦੀ।
ਸਾਡੀ ਔਰਤ ਪੂਰੀ ਗੁਲਾਮ ਆ। ਸਾਡੀ ਔਰਤ ਪ੍ਰਧਾਨ
ਨਹੀਂ, ਉਹ ਤਾਂ ਮੈਂ ਤਾਂ ਤਾਂ ਕਹਿ ਰਿਹਾ, ਤੁਸੀਂ ਦੋ ਸੌ ਚਾਲੀ ਦੇ ਅੰਕੜੇ ਦਾ ਹਵਾਲਾ ਦਿੱਤਾ, ਤੁਸੀਂ ਉੱਥੇ ਕਿਹਾ ਨਾ ਕਿ ਉਹ ਦੋ ਸੌ ਚਾਲੀ ਸੀਟਾਂ ਤੇ ਸਿਮਟ ਗਏ।
ਅਸੀਂ ਸਮਝ ਰਹੇ ਹਾਂ। ਇਹ ਨਹੀਂ ਜਿਹੜਾ ਮੈਂ ਜਿਹੜੇ ਘਰਾਂ 'ਚ ਪਲਿਆ, ਜੋ ਮੈਂ ਆਪਣੇ ਆਪ ਕੀਤਾ, ਕਈ ਵਾਰੀ ਕੁੜੀਆਂ ਮੁੰਡਿਆਂ ਨੇ ਇਕੱਠਿਆਂ ਜਾਣਾ, ਭੈਣਾਂ
ਤੁਸੀਂ ਮਤਲਬ ਇਸ ਗੱਲ ਨੂੰ ਇੱਕ ਪ੍ਰਾਪਤੀ ਤੇ ਨਾ ਪ੍ਰਾਪਤੀ ਦੇ ਤੌਰ ਤੇ ਦੇਖ ਰਹੇ ਵੋਟਾਂ ਨੂੰ ਮੈਂ ਤਾਂ ਗੱਲ ਇਹ ਕੀਤੀ ਅੱਜ।
ਹਾਂਜੀ, ਠੀਕ ਹੈ ਜੀ ਗੱਲ। ਅਸੀਂ ਚਾਹੁੰਦੇ ਹਾਂ ਕਿ ਸਾਡੀਆਂ ਸਰਕਾਰਾਂ ਸੁਹਿਰਦ ਹੋ ਜਾਣ।
ਹੂੰ
ਉਹ ਕਿਉਂ ਇੱਕ ਦੂਜੇ ਨੂੰ ਜਾਤੀਵਾਦ ਤੋਂ ਵ- ਵੰਡ ਕੇ ਵੋਟਾਂ ਦੀ ਪ੍ਰਾਪਤੀ ਦੀਆਂ ਉਹ ਗਿਣਤੀਆਂ ਮਿਣਤੀਆਂ ਕਰਦੇ ਆ? ਉਹ ਰੁਜ਼ਗਾਰ ਦੀ ਗਿਣ- ਗੱਲ ਕਰਨ, ਉਹ ਆਪਣੇ ਲੋਕਾਂ ਨੂੰ ਆਪਣੇ ਦੇਸ਼ ਦੇ ਵਿੱਚ ਆਪਣੇ ਲੋਕਤੰਤਰ ਨਾਲ ਜੁੜਨ ਦੀ ਗੱਲ ਕਰਨ, ਉਹ ਹਾਂਜੀ ਉਹਨਾਂ ਦੀ ਨੈਤਿਕ ਰਾਖੀ ਕਰਨ, ਇਹ ਦੇਸ਼ ਦੇ ਅੰਦਰ ਨਸ਼ਾਖੋਰੀ ਨੂੰ ਖਤਮ ਕਰਨ, ਬੇਰੁਜ਼ਗਾਰੀ ਨੂੰ ਖਤਮ ਕਰਨ, ਤੇ ਕੀ ਲੋੜ ਤੇ ਕਿਉਂ ਇਹ ਲੋਕ ਜਿਹੜੇ ਆਪਣੀ ਲੜਾਈ ਕਰਨ। ਇਹ ਆ ਸਾਡਾ ਏਜੰਡਾ। ਸਾਡਾ ਕਿੱਤਾ ਹੈ, ਕਾਮਿਆਂ ਦੀ ਲੜਾਈ ਹੈ, ਪੂਰੀ ਦੁਨੀਆ ਦੀ ਲੜਾਈ ਹੈ। ਸਾਡੀ ਇੱਕ ਭਾਰਤ ਦੀ, ਇੱਕ ਪੰਜਾਬ ਦੀ ਲੜਾਈ ਨਹੀਂ ਹੈ।
ਬਹੁਤ
ਸ਼ੁਕਰੀਆ ਤੁਹਾਡਾ ਬਹੁਤ ਬਹੁਤ, ਤੁਹਾਡੇ ਨਾਲ ਗੱਲਬਾਤ ਕਰਕੇ ਬਹੁਤ ਅੱਛਾ ਲੱਗਿਆ।
ਧੰਨਵਾਦ ਜੀ।
ਜਦੋਂ ਆਪਣੇ ਪੁੱਤ।